ਸੰਗਰੂਰ ਦੇ ਵਿੱਚ ਇੱਕ ਮੰਜ਼ਿਲ ਦੇ ਵਿੱਚ ਅਜਿਹੀ ਘਟਨਾ ਸਾਹਮਣੇ ਆਈ, ਜਿਸ ਤੋਂ ਬਾਅਦ ਲੋਕ ਵੀ ਹੁਣ ਹੈਰਾਨ ਹੋ ਗਏ। ਦੱਸਦੀ ਹੈ ਕਿ ਸੰਗਰੂਰ ਦੇ ਵਿੱਚ ਇੱਕ ਵਿਅਕਤੀ ਜੋ ਕਿ ਉੱਪਰਲੀ ਮੰਜ਼ਿਲ ਤੋਂ ਨੀਚੇ ਵੱਲ ਆ ਰਿਹਾ ਸੀ, ਤਾਂ ਲਿਫਟ ਦੇ ਵਿੱਚ ਖਰਾਬੀ ਆ ਜਾਣ ਕਰਕੇ 1 ਘੰਟੇ ਦੇ ਕਰੀਬ ਉਹ ਲਿਫਟ ਦੇ ਵਿੱਚ ਫਸਿਆ ਰਿਹਾ। ਬਾਹਰ ਖੜੇ ਵਕੀਲਾਂ ਦੇ ਵੱਲੋਂ ਭਾਰੀ ਮੁਸ਼ੱਕਤ ਦੇ ਨਾਲ ਵਿਅਕਤੀ ਨੂੰ 1 ਘੰਟੇ ਦੇ ਬਾਹਰ ਲਿਫਟ ਦੇ ਵਿੱਚੋਂ ਬਾਹਰ ਕੱਢਿਆ ਗਿਆ, ਜਿਸ ਕਰਕੇ ਹੁਣ ਹੋਰ ਲੋਕ ਵੀ ਜਿਹੜੇ ਕਿ ਡਰੇ ਹੋਏ ਨੇ ਕਿ ਅਚਾਨਕ ਜੇਕਰ ਇਸ ਤਰੀਕੇ ਦੇ ਨਾਲ ਲਿਫਟ ਬੰਦ ਹੋ ਜਾਵੇ, ਜਿਸ ਕਰਕੇ ਲੋਕਾਂ ਦੇ ਮਨਾਂ ਦੇ ਵਿੱਚ ਵੀ ਡਰ ਬੈਠ ਗਿਆ। ਆਓ ਦੇਖਦੇ ਹਾਂ।
ਆ ਫੜ ਫੜ ਫੜ, ਮੈਂ ਥੋੜਾ ਨਾਲ ਸਾਰੇ ਖੜੇ ਨਹੀਂ ਹੋ, ਸਾਰੇ ਫੜਾਓ ਬੇਟੇ, ਫੜਾਓ ਵੀ ਵਧੀਆ ਆਓ।
ਪਿੱਛੇ ਹੋ, ਪਿੱਛੇ ਹੋ।
ਲਾਓ ਲਾਓ ਸਾਰੇ ਸਾਰੇ ਲਾਓ।
ਇੱਕ ਵਾਰੀ ਵਿੱਚ ਪੈ ਜੂਗਾ ਹੁਣ ਬਾਈ ਨੂੰ ਤਾਂ ਪਤਾ
ਹਾਂ, ਕਰ ਬੜਾ ਚਲਾਓ ਯਾਰ ਭੈਣ ਦੀ ਲੰਨ ਸੀ ਹੁਣ ਤੁਸੀਂ ਬਾਈ ਜੀ
ਨਾ ਨਾ, ਸਾਈਡ 'ਚ ਚਾਬੀ ਪਾਈ ਹੋਈ।
ਉਹ ਚਾਬੀ ਪਾਈ ਹੋਈ ਹੈ ਜੀ ਉਹਨਾਂ ਨੇ।
ਲਾਓ ਜ਼ੋਰ ਯਾਰ ਸਾਰੇ ਮਾੜਾ ਯਾਰ।
ਕੋਈ ਗੱਲ ਨਹੀਂ ਕੱਢਣੀ। ਇਹ ਹੈ ਨਾ ਵੀ ਅੱਧਾ ਘੰਟਾ ਹੋ ਗਿਆ ਪਿਆ ਅੰਦਰ ਨੂੰ ਜਾ ਰਿਹਾ।
ਥੋੜਾ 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 ਜ਼ੋਰ ਲਾ, ਬੜਾ ਜ਼ੋਰ ਲਾ, ਥੋੜਾ ਥੋੜਾ ਲਿਆ ਹੋਇਆ ਠੋਕੇ ਅੰਦਰ, ਲੈ ਠੋਕ ਅੰਦਰ ਪੈ ਚੋ।
ਚਲੋ ਕਰ ਲਓ, ਉਹ ਧੱਕਾ ਕਰਕੇ ਸਹੀ ਗੱਲ ਆ, ਕਿਤੇ ਜਮੀ ਨਾ ਬੱਲੇ।
ਸੋ ਦੱਸ ਦਈਏ ਕਿ ਇਹ ਮਾਮਲਾ ਸੰਗਰੂਰ ਦੇ ਜੁਡੀਸ਼ੀਅਲ ਕੰਪਲੈਕਸ ਦਾ ਦੱਸਿਆ ਜਾ ਰਿਹਾ, ਜਿੱਥੇ ਕਿ ਸੰਗਰੂਰ ਲਿਫਟ ਦੇ ਵਿੱਚ ਫਸੇ ਵਕੀਲ ਨੂੰ ਮੁਸ਼ਕਲ ਦੇ ਨਾਲ ਜਿਹੜਾ ਕਿ ਬਾਹਰ ਕੱਢਿਆ ਗਿਆ। ਦੱਸਿਆ ਜਾ ਰਿਹਾ ਕਿ 1 ਘੰਟੇ ਤੱਕ ਉਹ ਲਿਫਟ ਦੇ ਵਿੱਚ ਫਸਿਆ ਰਿਹਾ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।